ਬਹੁਤ ਦੂਰ ਚਲੇ ਗਈ ਸਾਥੋਂ, ਉਹਨੇ ਕਦੇ ਨਹੀਂ ਆਉਣਾ ਹੁਣ, ਇਸ ਵਾਸਤੇ ਤੂੰ ਆ ਜਾ। ਮੱਥਾ ਚੁੰਮਦੇ ਨੇ, ਪਿਆਰ ਕਰਦੇ ਨੇ। ਨਿੱਕਾ ਜਿਹਾ ਜੇਠਾ ਨਿੱਕੀਆਂ ਨਿੱਕੇ ਨੈਣਾਂ ਦੇ ਨਾਲ ਵੇਖਦਾ ਹੈ। ਰਿਸ਼ਤੇਦਾਰ ਆਏ, ਸਮਾਜੀ ਤੌਰ ਤੇ ਜਿਵੇਂ ਆਪਾਂ ਜਾਂਦੇ ਆ ਜੀ, ਸਾਰਿਆਂ ਨੇ ਅਫਸੋਸ ਕੀਤਾ। ਤੇ ਜਿੱਦਣ ਜਦੋਂ ਇਸ਼ਨਾਨ ਕਰਵਾਉਣ ਲੱਗੇ ਨੇ ਨਾ, ਉਦੋਂ ਵੀ ਬਾਬਾ ਜੇਠਾ ਜੀ ਬੜੇ ਪਿਆਰ ਨਾਲ ਵੇਂਹਦੇ ਕਿਵੇਂ ਇਸ਼ਨਾਨ ਕਰਵਾਇਆ ਉਹਨਾਂ ਦੀ ਮਾਂ ਨੂੰ। ਕਿਸੇ ਨੇ ਸਿਰ ਉੱਤੇ ਹੱਥ ਰੱਖਿਆ, ਕਿਸੇ ਨੇ ਕੁੱਛੜ ਚੁੱਕ ਕੇ ਲਾਡ ਪਿਆਰ ਕੀਤਾ, ਫਿਰ ਇਹਨਾਂ ਨੂੰ ਵੀ ਕਬਰਾਂ ਵਿੱਚ ਲੈ ਗਏ। ਉਹ ਵੀ ਵੇਖਦੇ ਨੇ ਉੱਥੇ ਕਿਵੇਂ ਉਹਨਾਂ ਨੂੰ ਚਿਖਾ ਉਹਨਾਂ ਦੀ ਚਿਣੀ ਗਈ, ਕਿਵੇਂ ਉੱਤੇ ਲਟਾਇਆ ਗਿਆ, ਜਿਵੇਂ ਕੁਦਰਤ ਕਹਿ ਰਹੀ ਹੋਵੇ, ਜੇਠਿਆ ਚੰਗੀ ਤਰ੍ਹਾਂ ਵੇਖ ਲੈ, ਥੋੜੀ ਕੁ ਦੇਰ ਨੂੰ ਤੈਨੂੰ ਮੁੜ ਇੱਥੇ ਫਿਰ ਆਉਣਾ ਪੈਣਾ। ਉਹ ਵੀ ਆਪਣੇ ਅੰਦਰ ਸਾਰਾ ਹੀ ਦਰਦ ਜਿਵੇਂ ਸਮੋਈ ਜਾ।
ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਝੜ ਸੁੱਕਿਆਂ ਮਰ ਜਾਂਦੇ, ਐ ਪਰ ਫੁੱਲਾਂ ਦੇ ਕਮਲਾਇਆ ਇਹ ਬੂਟਾ ਸੁੱਕ ਜਾਵੇ।
ਸੋ ਗੁਰੂ ਪੰਥ ਖਾਲਸਾ ਜੀ, ਮਾਂ ਚਲੀ ਗਈ, ਸਮਾਂ ਨਿਕਲ ਗਿਆ ਤੇ ਹੌਲੀ ਹੌਲੀ ਜਿਹੜਾ ਸੀ ਜੀਵਨ ਅੱਗੇ ਨੂੰ ਚੱਲ ਪਿਆ। ਜਦੋਂ ਕਿਸੇ ਉੱਤੇ ਦੁੱਖ ਪੈ ਜੇ ਨਾ, ਝੱਲਣਾ ਉਹਨੂੰ ਆਪ ਨੂੰ ਹੀ ਪੈਂਦਾ ਹੈ। ਸਮਾਜੀ ਤੌਰ ਤੇ ਅਸੀਂ ਆਉਨੇ ਆ ਤੇ ਚਲੇ ਜਾਂਦੇ ਆ, ਹਰੇਕ ਬੰਦੇ ਕੋ ਆਪਣੇ ਸਮੇਂ ਟਾਈਮ ਵੀ ਨਹੀਂ ਲੱਗਦਾ। ਕਾਰੋ।